ਬਾਕੀ ਖੁਸ਼ ਰਹੋ।
ਐਨਕ ਨਾ ਲਾਇਆ ਕਰਨੀ ਤੂੰ ਪਹਿਲੇ ਹੀ ਸੋਹਣੀ ਆ। ਹੁਣ ਕਪਾਈਦੀਆਂ ਸੋਹਣੀ, ਤੇਰੀਆਂ ਅੱਖਾਂ ਦੇਖਣਾ ਚਾਹੁੰਦੇ ਲੱਖਾਂ। ਮੰਮੀ ਦਵਾਈ ਲਾਈ। ਹਾਂਜੀ, ਕੀ ਹਾਲ ਚਾਲ ਦੇ ਦੋਸਤੋ? ਸਵਾਗਤ ਆ ਸਾਡੇ ਅੱਜ ਦੇ ਵਲੌਗ ਵਿੱਚ ਤੁਹਾਡਾ। ਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕਿੱਦਾਂ ਸਾਰੇ? I hope ਸਾਰਿਆਂ ਨੂੰ ਵਧੀਆ ਹੋਵੋਗੇ। ਤੇ ਤੁਹਾਨੂੰ ਪਤਾ ਹੀ ਹੈ ਸਾਡੇ ਘਰੇ ਵਿਆਹ ਦੀਆਂ ਤਿਆਰੀਆਂ, ਤੇ ਇਹਨਾਂ ਨੂੰ ਖੇਡਣ ਤੋਂ ਬਿਨਾਂ ਕੋਈ ਕੰਮ ਹੀ ਹੈ ਨਹੀਂ।
ਚੱਕ ਇੱਕ ਮਿੰਟ ਦਾ ਸਾਰੀ।
ਚੱਲ ਤੁਸੀਂ ਖੇਡ ਲਓ।
Hello guys.
ਉਹ ਨਾਨੂ ਕੋਲ, ਨਾਨੀ ਕੋਲ ਚੱਲੀਏ, ਨਾਨੀ ਕੋਲ ਸੌਂ ਕੇ ਉੱਠੀ ਸੀ ਸਾਡੀ ਪੋਪੀ। ਚੱਲੀਏ ਚੱਲੀਏ ਚੱਲੀਏ, ਇੱਕ ਚੱਲੀਏ ਨਾਨੀ ਕੋਲ ਚੱਲੀਏ, ਚੱਲੋ ਨਾਨੀ ਕੋਲ।
ਨਾ ਨੀਂਦ ਨਾ ਆਈ।
ਅਰੇ ਇੱਕ ਪੱਪੀ ਡਿੱਗਿਆ ਪਿਆ ਸੀ ਖਾਲੇ ਤੋਂ ਤੇ ਮੇਰੇ ਚੀਚੂ ਨੇ ਕੱਢ ਕੇ ਸੇਵਾ ਕੀਤੀ।
ਹੁਣ ਇਹਦੇ ਵਿੱਚ ਵੜ।
ਬਹੁਤ ਤਰਸ ਕਰ ਦੇਣਾ ਜਾਨਵਰਾਂ ਤੇ।
ਇਹ ਫੇਰ ਗਿਆ ਉਧਰ।
ਉਧਰ ਫੇਰ ਗਿਆ ਜੱਜੂ। ਓਏ ਟੇਕ ਜਾ, ਹੁਣੀ ਤਾਂ ਕੱਢਿਆ ਤੈਨੂੰ। ਨੰਨੂ ਨਿੱਕਾ ਜਿਹਾ ਬੇਬੀ ਡਿੱਗ ਪਿਆ ਸੀ ਬੁੱਕੀ, ਤੇਰੇ ਵਾਂਗੂ ਵਰਗਾ ਨਿੱਕਾ ਜਿਹਾ, ਤੇਰੇ ਵਰਗਾ ਨਿੱਕਾ ਜਿਹਾ ਪੱਪੀ ਡਿੱਗ ਪਿਆ ਸੀ ਜੀ। ਦੇਖੋ ਆਪਾਂ ਆ ਗਏ ਰਸਤੇ 'ਚ, ਹੁਣ ਆਪਾਂ ਚੱਲੇ ਆ।
ਭਰਿਆ ਪਾਣੀ ਚ ਤਾਂ ਉਤਰਿਆ ਥੱਲੇ।
ਸੇਵਾ ਕਰਤੀ ਜੀ, ਚੱਲ ਪੁੰਨ ਲੱਗੂਗਾ।
ਹੋਰ ਆਹੋ, ਮੈਂ ਤਾਂ ਮਗਰ ਭੱਜਿਆ ਵਾ।
ਆਹ ਵੇਖੋ, ਬਾਏ। ਹਾਂਜੀ, ਆਪਾਂ ਚੱਲੇ ਭਾਬੀ ਘਰ, ਭਾਬੀ ਦੇ ਮਹਿੰਦੀ ਲਾਉਣ। ਹੁਣ ਪਤਾ ਹੀ ਆ ਵਿਆਹ ਗਾ ਤੇ ਸਾਰੇ ਜਾਣਗੇ, ਸਾਰੀ ਫੈਮਿਲੀ ਜਾਊ ਸਾਡੀ। ਤੇ ਪਹਿਲਾਂ ਮੈਂ ਜਾਂਦੀ ਭਾਬੀ ਘਰੇ। ਸਾਡੇ ਕੁੱਕੂ ਆ ਆ ਇਧਰ ਆਓ। ਉਹ ਭਾਬੀ ਫੇਰ ਚੱਲ ਕੇ ਬਾਹਰ ਦੇਖੋ। ਅਮੇਜ਼ਿੰਗ। ਸ਼ਰਾਰਤੀ ਆ। ਕਿ ਆਪਾਂ ਪੰਗੇ ਲੈਣਾ ਨਹੀਂ ਚੱਲਦਾ ਤਾਂ ਨਾ ਧੱਕਾ ਕਰ ਜਵਾਕ ਨਾਲ।
ਧੱਕਾ ਵਿੰਡੋ ਪਾਸਵਰਡ ਲਾਤਾ ਜਾਂਦਾ, ਪਾਸਵਰਡ ਤੜਾਉਣਾ ਪਊ ਜਾਂ ਵਿੰਡੋ ਚੜਾਉਣੀ ਪਊ।
ਅੱਛਾ, ਚਲਾ ਲੈਣਾ ਸਰੋਂ ਦਾ।
ਚਲਾ ਤਾਂ ਲੈਣਾ ਗਾ, ਆਪਾਂ ਵਿੰਡੋ ਵੀ ਚੜਾ ਲਾਂਗੇ, ਗੱਲ ਕਰ ਲਾਇਸੈਂਸ ਹੈ ਨਹੀਂ।
ਅੱਛਾ, ਦਿਖਾਇਓ ਭਾਬੀ ਮਹਿੰਦੀ ਕਿਵੇਂ ਲੱਗੀ ਭਾਬੀ ਫਿਰ?
ਵਧੀਆ ਲੱਗੀ ਹੈ।
ਇੱਧਰ ਮੇਰੇ ਵਾਲਾਂ ਦੇ ਵੀ ਮਾਰਦੇ, ਵਾਲ ਘੈਂਟ ਕੱਟੇ ਆ।
ਕਿੰਨੇ ਕੁ ਸੋਹਣੀ ਲੱਗੀ? ਹਾਂ, ਬਹੁਤ ਸੋਹਣੇ ਲੱਗਦੇ ਬਾਈ। ਤੇ ਆਹ ਦੇਖੋ ਸੋਲਿਆ ਕੱਢੇ ਨੇ ਸਾਡੀ ਕੁੜੀ, ਕੱਢ ਦੇ ਕੱਢ ਦੇ। ਤੇ ਹਾਂਜੀ, ਆਪਾਂ ਭਾਬੀ ਦੇ ਮਹਿੰਦੀ ਲਾਤੀ ਸੀ, ਬੈਕ ਸਾਈਡ ਰਹਿ ਗਈ, ਤੇ ਹੁਣ ਆਪਾਂ ਮਹਿੰਦੀ ਲਾਉਣ ਲੱਗੇ ਆ।
ਸੀਮਾ ਤਾਂ ਨੀਵੀਂ ਪਾਈ ਬੈਠੀ ਹੈ।
ਤੇ ਸਾਰਿਆਂ ਨੇ ਕਮੈਂਟ ਕਰਕੇ ਦੱਸੋ ਆਪਣੀ ਮਹਿੰਦੀ ਕਿੱਦਾਂ ਲੱਗੀ।
ਆਪਣੀ ਮਹਿੰਦੀ।
ਤੇ ਬਾਕੀ ਆਪਣੇ ਵਲੌਗ ਨੂੰ ਫੁੱਲ ਸਪੋਰਟ ਕਰਿਓ, ਕਮੈਂਟ ਕਰਕੇ ਦੱਸਿਓ, ਬਾਕੀ ਆਪਣਾ channel subscribe ਕਰ ਲਿਓ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope subscriber
ਚੁੱਪ ਕਰ ਜਾ ਭਾ, ਤੂੰ ਤਾਂ ਬੜਾ ਬੇਕਾਰ ਬੰਦਾ। ਫਾਸਲਾ ਹੱਥ ਨਾਲ ਦੇਖੀ ਜਾਂਦੇ ਤੈਨੂੰ ਸਾਰੇ।
ਸਬਸਕ੍ਰਾਈਬਰ ਕਰੋ, ਸਬਸਕ੍ਰਾਈਬਰ
ਆ ਸਾਲਾ ਕਮਲਾ ਟੋਲਾ,
ਸਬਸਕ੍ਰਾਈਬਰ ਕਰੋ ਸਾਰੇ ਜਣੇ।
ਕਮਲਾ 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 ਟੋਲਾ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। I hope ਤੁਸੀਂ ਸਾਰੇ ਜਣੇ ਵਧੀਆ ਹੀ ਹੋਵੋਗੇ। ਹਾਏ।
ਹਾਂ, ਅੱਗੇ ਇਹਦੀ ਵੀ ਰੋਟੀ ਰੋਟੀ ਬਣਾ ਦਿਓ ਯਾਰ, ਘਰ ਤੋਂ ਸਪੋਰਟ ਇਹਨੂੰ ਵੀ।
ਹਾਂ, ਕੜਾਏ ਕੜੂਏ ਮਾਂਜੋ ਬਈ ਕੜਾਏ।
ਤੁਸੀਂ ਮੰਗਣੇ ਕੱਲ ਨੂੰ, ਕੱਲ ਨੂੰ ਸਰਵਾਲਾ ਬਣੂਗਾ ਸਾਡਾ ਸਰਵਾਲਾ।
ਆਈ ਆ ਸਰਵਾਲੇ ਅਸੀਂ ਬੰਨਦੇ, ਕੜਾਏ ਤੁਸੀਂ ਮਾਂਜਦੇ।
ਜੀ ਆਪਾਂ ਆਪਣੀ ਮੰਮੀ ਦਾ ਵੀ ਮਹਿੰਦੀ ਲਾਤੀ। ਮੰਮਾ ਸੋਹਣੀ ਲੱਗੀ?
ਬਹੁਤ ਸੋਹਣੀ।
ਕਿਵੇਂ ਲੱਗੀ?
ਬਹੁਤ ਸੋਹਣੀ।
ਥੋੜਾ ਉੱਚੀ।
ਬਹੁਤ ਸੋਹਣੀ।
ਹੋਰ ਉੱਚੀ।
ਇੰਨਾ ਨੀ ਪਤਾ ਬੋਲਣਾ।
ਹਾਂਜੀ, ਤੇ ਹੁਣ ਆਪਾਂ ਤੁਹਾਨੂੰ ਪਤਾ ਹੀ ਹੈ ਕਿ ਘਰ ਆ ਗਏ ਸੀਗੇ ਵਿਆਹ ਵਾਲੇ ਘਰੋਂ ਹਨਾ, ਵਾਪਸ ਆ ਗਏ ਸੀ, ਦੀਦੀ ਕਰਕੇ ਚੱਲ ਗਏ ਸੀਗੇ। ਤੇ ਫਿਰ ਅੱਜ ਆਪਾਂ ਲਾਉਣ ਲੱਗੇ ਆ ਮਹਿੰਦੀ। ਤੇ ਤੁਹਾਨੂੰ ਪਤਾ ਹੀ ਆ ਕਿ ਮੈਂ ਭਾਬੀ ਤੇ ਤੇ ਮੰਮੀ ਜੀ ਤੇ ਮਹਿੰਦੀ ਲਗਾਤੀ ਸੀਗੀ ਹਨਾ। ਤੇ ਤੁਹਾਨੂੰ ਪਤਾ ਹੀ ਆ ਕਿ ਬੰਦਾ ਵਿਆਹ ਤੋਂ ਜ਼ਿਆਦਾ ਬਿਜ਼ੀ ਹੋ ਜਾਂਦਾ, ਤੇ ਮੈਂ ਸੋਚਿਆ ਚਲੋ ਅੱਜ ਇਹਨਾਂ ਦੇ ਮਹਿੰਦੀ ਲਾ ਕੇ ਕੰਮ ਨਿਪਟਾਰਾ ਹਨਾ। ਕੱਲ੍ਹ ਨੂੰ ਫਿਰ ਤੁਹਾਨੂੰ ਪਤਾ ਹੀ ਆ ਪਰਸੋਂ ਜਾਗੋ ਆ, ਕੱਲ੍ਹ ਕੜਾਹੀ ਚੜ੍ਹਨੀ ਆ ਤੇ ਆਪਾਂ ਲਹਿੰਗੇ ਵਗੈਰਾ ਫੜ ਕੇ ਲਿਆਉਣੇ ਆ। ਤੇ ਮੇਰਾ ਉੱਧਰ ਟਾਈਮ ਲੱਗ ਜਾਣਾ, ਮੈਂ ਖੁਦ ਵੀ ਮਹਿੰਦੀ ਲਵਾਉਣੀ ਆ ਤੇ ਮਹਿੰਦੀ ਆਰਟਿਸਟ ਬੁਲਾਇਆ ਹੋਇਆ, ਤੇ ਉਹ ਤੁਹਾਨੂੰ ਆਪਣੇ ਬਲੌਗ 'ਚ ਦਿਖਾਵਾਂਗੇ ਕੱਲ੍ਹ। ਤੇ ਬਾਕੀ ਮੈਂ ਕਹਿੰਦੀ ਸੀਗੀ ਕਿ ਹੁਣ ਆਪਾਂ ਛੋਟੀ ਸਿਸਟਰ ਤੇ ਮਹਿੰਦੀ ਲਾਉਣ ਲੱਗੇ ਆ, ਤੇ ਬਾਕੀ ਸਾਰੇ ਚੱਲ ਗਏ ਆ ਤੇ ਆਪਾਂ ਇਕੱਲੇ ਰਹਿ ਗਏ। ਤੇ ਬਾਕੀ ਹਜੇ ਆਪਣੇ ਹੱਥ ਤਾਂ ਸਾਫ਼ ਹੀ ਆ। ਤੇ ਹੁਣ ਆਪਾਂ ਛੋਟੀ ਭੈਣ ਦੇ ਮਹਿੰਦੀ ਲਾਉਣ ਲੱਗੇ ਆ, ਤੇ ਆਪਣੇ ਵਲੌਗ ਨਾਲ ਬਣੇ ਰਹੋ। ਤੇ ਸਾਰਿਆਂ ਨੇ ਕਮੈਂਟ ਕਰਕੇ ਦੱਸੋ ਮੈਂ ਮਹਿੰਦੀ ਠੀਕ ਲਾਉਂਦੀ ਆ। ਬਾਕੀ ਮਹਿੰਦੀ ਆਰਟਿਸਟ ਬਣਨਾ ਮੇਰਾ ਸੁਪਨਾ ਸੀਗਾ, ਬਟ ਮੈਂ ਤਾਂ ਸਫਾਈ ਜਿਹੀ ਤੇ ਨਹੀਂ ਲੱਗਦੀ। ਤੁਹਾਨੂੰ ਪਤਾ ਜਿਹੜੀ ਮਹਿੰਦੀ ਆਰਟਿਸਟ ਕੀ ਬਣਾਉਂਦੇ ਆ ਉਹ ਵਧੀਆ ਸਫਾਈ ਚ ਲੱਗਦੀ ਆ ਨਾ, ਤੇ ਜਿਹੜੇ ਆਪਾਂ ਨਾਰਮਲ ਲਾ ਕੇ ਆਉਂਦੇ ਆ ਹਨਾ, ਉਹ ਵੈਸੇ ਇੰਨੀ ਸਫਾਈ ਨਹੀਂ ਹੁੰਦੀ ਗੀ। ਤੇ ਬਾਕੀ ਕੋਈ ਗੱਲ ਨਹੀਂ, ਮੈਂ ਕੋਸ਼ਿਸ਼ ਕਰਦੀ ਆ ਕਿ ਸਫਾਈ ਤੇ ਵੀਡੀਓ ਮਤਲਬ ਮਹਿੰਦੀ ਲਗਾਵਾਂ, ਤੇ ਆਪਣੇ ਵਲੌਗ ਨਾਲ ਬਣੇ ਰਹੋ। ਸਾਡੇ ਘੁੱਗਰੂ ਮੈਂ ਇੱਕ ਮਹਿੰਦੀ ਲਵਾਉਣੀ ਆ।
ਹੋਰ।
ਕਿਵੇਂ ਮਿੰਨਤਾਂ ਕਰ ਪਹਿਲਾਂ, ਫੇਰ ਲਾ। ਮਿੰਨਤਾਂ ਕਰ ਪਹਿਲਾਂ ਕਿ ਬਣ ਬਣ ਕੇ ਲਾ ਦੇ।
ਭੂਆ ਜੀ ਲਾ ਦੋ।
ਹਾਏ, ਲਾ ਦੇਣੀ, ਆ ਜਾ। ਲਓ ਜੀ, ਸਾਡੀ ਸੋਹਣੀ ਕੁੜੀ ਦੇ ਹੱਥ ਸੋਹਣੇ ਸੋਹਣੇ। ਪਹਿਲਾਂ ਤਾਂ ਸਾਰਾ ਕੁਝ ਲਾਉਣਾ ਪੈਣਾ,
ਇੰਨੀ ਇੰਨੀ ਕੁ ਲਾ ਦੇ ਬਸ।
ਫਿਰ ਆਹ ਚੀਜ਼ ਉਹ ਰਹਿ ਜੂਗੀ।
ਆਹ ਕੱਟ ਦੇ, ਆਹ ਪਈ ਰਹਿੰਦੇ।
ਠੀਕ ਆ। ਹੂੰ, ਕਾਲਾ ਧਾਗਾ ਕਾਹਤੋਂ ਬੰਨਿਆ ਕਿ ਨਜ਼ਰਾਂ ਲੱਗਦੀਆਂ?
ਹੋਰ।
ਹੂੰ, ਅੱਛਾ।
ਹਮ।
ਹਾਂ, ਫਿਰ ਮੈਂ ਕਿ ਲੱਗ ਗਈ, ਕਿਵੇਂ ਲੱਗੀ ਫਿਰ?
ਬਹੁਤ ਸੋਹਣੀ ਲੱਗੀ ਆ।
ਸੋਹਣੀ ਲੱਗੀ ਆ?
ਹੂੰ।
ਹਾਂਜੀ, ਆਪਾਂ ਮੈਂ ਤੇ ਇੱਕ ਹੱਥ ਕੰਪਲੀਟ ਕਰਤਾ ਸੀ। ਮੈਂ ਨੂੰ ਲੱਗੀ ਮੇਰੀ ਮਹਿੰਦੀ ਬਹੁਤ ਘੈਂਟ। ਤੇ ਹੁਣ ਆਪਾਂ ਦੂਸਰਾ ਹੱਥ ਵੀ ਕੰਪਲੀਟ ਕਰਦੇ ਹਾਂ, ਤੇ ਆਪਣੇ ਵਲੌਗ ਨਾਲ ਬਣੇ ਰਹੋ, ਦਿਖਾਉਂਦੇ ਰਵਾਂਗੇ। ਵੀ ਸਾਡੀ ਮਹਿੰਦੀ ਹੋ ਗਈ ਡਨ। ਲਓ ਜੀ, ਸਾਡੀ ਮਹਿੰਦੀ ਹੋ ਗਈ ਡਨ। ਸਾਰਿਆਂ ਨੇ ਕਮੈਂਟ ਕਰਕੇ ਦੱਸੋ ਕਿੱਦਾਂ ਲੱਗੀ ਆ। ਬਾਕੀ ਇਹ ਮੈਂ ਥੋੜੀ ਚੋਣਵੀਂ ਜਿਹੀ ਲਾਈ ਆ ਹਨਾ, ਮੈਂ ਕੋ ਸੋਹਣੀ ਲੱਗੀ।
ਹੂੰ। ਹੂੰ।
ਤੇ ਹੁਣ ਚਾਹ ਦੁੱਧ ਪੀ ਕੇ ਹਟੇ ਆ।
ਦੁੱਧ 'ਚ ਮਿੱਠਾ ਜ਼ਿਆਦਾ ਸੀ ਓਏ। ਕਹਿੰਦੇ ਉਸ ਤਾਂ ਪੀਂਦੇ ਨਹੀਂ, ਤਾਂ ਇਹ ਤਾਂ ਬਾਹਲੀ ਮੋਟੀ ਆ ਭੈਣ ਮੇਰੀ। ਤੇ ਹਾਂਜੀ, ਹੁਣ ਆਪਾਂ ਮਹਿੰਦੀ ਲਾਤੀ ਤੇ ਇੱਧਰਲੀ ਸਾਈਡ ਰਹਿ ਗਿਆ, ਹੁਣ ਆਪਾਂ ਇੱਧਰ ਸਾਈਡ ਲਾਵਾਂਗੇ। ਤੇ ਆਪਣੇ ਤਾਂ ਹੱਥ ਵੀ ਥੋੜ੍ਹੇ ਥੋੜ੍ਹੇ ਲੱਗ ਕੇ ਦੇਖ ਸਕਦੇ ਹੋ। ਬਾਕੀ ਮਿਹਨਤ ਬਹੁਤ ਲੱਗਦੀ ਆ, ਮੇਰੇ ਤਾਂ ਸਿਰ ਵੀ ਦਰਦ ਹੋ ਰਿਹਾ। ਤੇ ਬਾਕੀ ਤੁਹਾਨੂੰ ਪਤਾ ਹੀ ਆ, ਮਿਹਨਤ ਦਾ ਫਲ ਮਿੱਠਾ ਹੁੰਦਾ। ਤੇ ਹੁਣ ਆਪਾਂ ਬੈਕ ਸਾਈਡ ਲਾਉਂਦੇ ਤੇ ਮਹਿੰਦੀ ਤੇ। ਹਾਂਜੀ, ਆਪਾਂ ਹੋ ਗਏ ਫ੍ਰੀ। ਤੇ ਦੇਖੋ ਆਪਾਂ ਮੈਂ ਕਦੇ ਮਹਿੰਦੀ ਲਾਤੀ, ਮੈਂ ਕਿਵੇਂ ਲੱਗੀ?
ਬਹੁਤ ਸੋਹਣੀ ਲੱਗੀ ਬਈ।
ਸਾਰਿਆਂ ਨੂੰ ਦੱਸ ਫਿਰ ਮੇਰਾ ਕੰਮ ਕਿੱਦਾਂ ਲੱਗਿਆ?
ਬਹੁਤ ਘੈਂਟ ਆ।
ਅੱਛਾ, ਤੇ ਹੁਣ ਮੈਂ ਕਿਹਾ ਚੱਲੀ ਆ ਫਿਰ ਘਰ,
ਹੋਰ
ਟਾਈਮ ਬਹੁਤ ਹੋ ਗਿਆ। ਇੱਥੇ ਪੈ ਲਾ, ਇੱਥੇ ਪੈ ਜਾ,
ਇੱਥੇ ਪੈ ਜਾਨੀ ਆ।
ਪੈ ਜਾ। ਹੁਣ ਤਾਂ ਕਰੇ ਨਾ ਭੈਣੇ, ਮੈਨੂੰ ਤਾਂ ਨੀਂਦ ਨਹੀਂ ਆਉਂਦੀ। ਚਲੋ ਫਿਰ ਜੀ, ਹਮ ਜੀ ਹੁਣ ਆਪਾਂ ਛੋਟੀ ਭੈਣ ਦੇ ਮਹਿੰਦੀ ਲਾਉਂਦੇ ਆ। ਮੈਂ ਕਦੇ ਤਾਂ ਲਾਤੀ। ਠੀਕ ਆ, ਮੈਂ ਕੋ good night, bye.
Good night, bye.
ਹਾਂਜੀ, ਆਪਾਂ ਰਾਤ ਮਹਿੰਦੀ ਲਾ ਕੇ ਹੋ ਗਏ ਸੀ ਫ੍ਰੀ ਤੇ ਛੋਟੀ ਭੈਣ ਰਹਿ ਗਈ ਸੀ, ਮੈਂ ਦਾ ਮਹਿੰਦੀ ਲਾ ਗਈ ਸੀ। ਤੇ ਹੁਣ ਮੈਂ ਆਪਣੇ ਤਾਈ ਜੀ ਤੇ ਮਹਿੰਦੀ ਲਾ ਰਹੀ ਹਾਂ, ਦੇਖੋ ਸਾਰੇ ਜਣੇ। ਮੰਮੀ ਸੋਹਣੀ ਲੱਗੀ ਆ।
ਹੂੰ।
ਅੱਜ ਮੈਂ ਘੱਗਰੇ ਫੜਨ ਜਾਣਾ, ਕੱਲ ਨੂੰ ਜਾਗੋ ਆ ਜੀ। ਲਓ ਜੀ, ਆਪਾਂ ਮਹਿੰਦੀ ਲਾਤੀ, ਸਾਰਿਆਂ ਨੇ ਕਮੈਂਟ ਕਰਕੇ ਦੱਸੋ ਵੀ ਕਿੱਦਾਂ ਲੱਗੀ। ਘੱਟ ਦੂੰ ਜੀ ਸਾਡੀ ਛੋਟੀ ਪਰੀ ਦੀ ਮਹਿੰਦੀ। ਸਮਾਈਲ ਕਰਕੇ ਦਿਖਾ ਸੋਹਣੇ, ਦੰਦ ਕਾ ਦਿਖਾਈ, ਦੰਦ ਦਿਖਾਈ। ਹਾਂ ਹਾਂਜੀ, ਤੇ ਅੱਜ ਆਪਾਂ ਚੱਲੇ ਆ ਸ਼ਹਿਰ। ਤੁਹਾਨੂੰ ਪਤਾ ਹੀ ਆ ਕੱਲ ਆਪਣੀ ਜਾਗੋ ਆ ਤੇ ਅੱਜ ਮਹਿੰਦੀ ਸੀ ਤੇ ਫਾਈਨਲ ਆਪਾਂ ਮਹਿੰਦੀ ਲੱਗ ਗਈ, ਬਟ ਹਜੇ ਆਪਾਂ ਨਹੀਂ ਲਵਾਈ ਤੇ ਆਪਾਂ ਅਗਲੇ ਵਲੌਗ 'ਚ ਦਿਖਾਵਾਂਗੇ। ਤੇ ਤੁਹਾਨੂੰ ਪਤਾ ਹੀ ਆਪਾਂ ਮਹਿੰਦੀ ਆਰਟਿਸਟ ਬੁਲਾਇਆ ਹੋਇਆ ਤੇ ਉਹ ਦੋ ਵਜੇ ਤੋਂ ਬਾਅਦ ਆਉਣਗੇ ਤੇ ਫਿਰ ਉਸ ਤੋਂ ਪਹਿਲਾਂ ਆਪਾਂ ਨੂੰ ਫ੍ਰੀ ਹੋਣਾ ਚਾਹੀਦਾ। ਤੇ ਆਪਾਂ ਲੈਣ ਚੱਲੇ ਆ ਘੱਗਰੇ ਤੇ ਤੁਹਾਨੂੰ ਦਿਖਾਵਾਂਗੇ ਸ਼ਾਪਿੰਗ। ਤੇ ਅੱਜ ਆਪਾਂ ਮੈਂ ਨੂੰ ਵੀ ਘੱਗਰਾ ਲੈ ਕੇ ਦੇਣਾ। ਮੈਂ ਕਿਹੜਾ ਕਲਰ ਲੈ ਕੇ ਦੇਵਾਂ?
Baby pink.
Baby pink ਹਨਾ। ਤੇ ਫਿਰ ਅਸੀਂ ਉੱਧਰ ਚੱਲੇ ਅੱਜ ਬਠਿੰਡੇ ਤੇ ਤੇ ਫਿਰ ਮਿਲਦੇ ਹਾਂ ਆਪਾਂ ਅੱਗੇ। ਤੇ ਆਪਣਾ ਅਗਲਾ ਵਲੌਗ ਦੇਖਣ ਲਈ ਚੈਨਲ ਨੂੰ ਕਰ ਲਓ ਸਬਸਕ੍ਰਾਈਬਰ। ਤੇ ਅੱਜ ਹਾਂਜੀ, ਤੇ ਹੁਣ ਆਪਾਂ ਚੱਲੇ ਆ ਸ਼ਹਿਰ ਤੇ ਪਹਿਲਾਂ ਉਹਦੇ ਲਈ ਹੋ ਕੇ ਰੈਡੀ। ਤੇ ਅੱਜ ਆਪਾਂ ਕੱਪੜੇ ਕੁੱਪੜੇ ਵੀ ਪੈਕਿੰਗ ਵੈਕਿੰਗ ਕਰਨੀ ਆ। ਤੇ ਆਪਣਾ ਨਵੇਂ ਤੋਂ ਨਵੇਂ ਵਲੌਗ ਦੇਖਣ ਲਈ ਚੈਨਲ ਨੂੰ ਕਰ ਲਓ ਸਬਸਕ੍ਰਾਈਬਰ। ਤੇ ਫਿਰ ਆਪਣਾ ਵਲੌਗ ਕਿੱਦਾਂ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸਿਓ। ਫਿਰ ਆਪਾਂ ਮਿਲਦੇ ਹਾਂ ਜੀ ਅਗਲੇ ਵਲੌਗ 'ਚ। ਤੇ ਤੁਹਾਨੂੰ ਪਤਾ ਹੀ ਆ ਅੱਜ ਕੜਾਈ ਵੀ ਚੜ੍ਹਨੀ ਤੇ ਮਹਿੰਦੀ ਵੀ ਲੱਗਣੀ ਆ। ਤੇ ਅੱਜ ਸ਼ਾਇਦ ਕੱਲ੍ਹ ਨੂੰ ਮੁੰਡੇ ਢਾਈ ਧੋਈ ਕਰਾਵਾਂਗੇ ਤੇ ਤੁਹਾਨੂੰ ਪਤਾ ਹੀ ਸਾਡੇ ਬਰੋ ਦਾ ਵਿਆਹ ਗਾ ਤੇ ਆਪਾਂ ਵਿਆਹ ਫੁੱਲ ਇੰਜੋਏ ਕਰਵਾਵਾਂਗੇ ਤੇ ਲਾਈਵ ਵੀ ਆਵਾਂਗੇ। ਤੇ ਆਪਣਾ ਲਾਈਵ ਦਾ ਟਾਈਮ ਹੋਊਗਾ ਸੁਬਾਹ ਨੌ ਵਜੇ ਤੇ ਸਾਰਿਆਂ ਨੇ ਰੈਡੀ ਰਹੋ। ਤੇ ਬਾਕੀ ਆਪਣਾ ਚੈਨਲ ਨੂੰ ਕਰ ਲਓ ਸਬਸਕ੍ਰਾਈਬਰ। ਮਿਲਦੇ ਹਾਂ ਅੱਗੇ ਜੀ।